ਸਤਿ ਸ਼੍ਰੀ ਅਕਾਲ ਦੋਸਤੋ। ਲੋ ਜੀ, ਪੰਜਾਬੀਆਂ ਨੂੰ, ਕਿਸਾਨਾਂ ਨੂੰ ਕਦੇ ਅੱਤਵਾਦੀ, ਕਦੇ ਵੱਖਵਾਦੀ, ਕਦੇ ਖਾਲਿਸਤਾਨੀ ਦੱਸਣ ਵਾਲੀ Kangna Ranout, ਜਿਸ ਨੇ ਕਿ ਸੋਸ਼ਲ ਮੀਡੀਆ ਤੇ ਹਮੇਸ਼ਾ ਹੀ ਅੱਗ ਲਾਊ ਬਿਆਨ ਹੀ ਦਿੱਤੇ ਨੇ, ਹਮੇਸ਼ਾ ਹੀ ਭੜਕਾਉਣ ਵਾਲੇ ਬਿਆਨ ਅਤੇ ਵੱਖਵਾਦੀ ਬਿਆਨ ਹੀ ਦਿੱਤੇ ਨੇ, ਉਸ ਦੀ ਅਕਲ ਹੁਣ ਠਿਕਾਣੇ ਆ ਗਈ ਹੈ। ਤੇ ਇਸ ਦੀ ਅਕਲ ਠਿਕਾਣੇ ਕਿਸੇ ਹੋਰ ਨੇ ਨਹੀਂ ਬਲਕਿ ਇੱਕ ਅੱਸੀ ਅੱਸੀ ਸਾਲ ਦੀ ਬਜ਼ੁਰਗ ਬੇਬੇ ਮਹਿੰਦਰ ਕੌਰ ਨੇ ਇਸ ਦੀ ਅਕਲ ਠਿਕਾਣੇ ਲਿਆ ਦਿੱਤੀ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕਿਸਾਨੀ ਸੰਘਰਸ਼ ਜਦੋਂ ਦਿੱਲੀ ਦੀਆਂ ਬਰੂਹਾਂ ਤੇ ਹੋਇਆ ਸੀ ਤਾਂ ਉਸ ਵੇਲੇ ਸਭ ਤੋਂ ਵੱਧ ਜਿਸ ਨੇ ਲੋਕਾਂ ਨੂੰ ਭੜਕਾਉਣ ਦੀ ਅਤੇ ਕਿਸਾਨਾਂ ਦੇ ਖਿਲਾਫ, ਇੱਥੋਂ ਤੱਕ ਕਿ ਪੰਜਾਬੀਆਂ ਦੇ ਖਿਲਾਫ ਨਫ਼ਰਤ ਫੈਲਾਉਣ ਦਾ ਕੰਮ ਕੀਤਾ ਤਾਂ ਉਸ ਦੇ ਵਿੱਚ ਸਭ ਤੋਂ ਮੋਹਰੀ ਨਾਮ Kangna Ranout ਦਾ ਸੀ। Kangna Ranout ਨੇ ਆਪਣੇ ਟਵਿੱਟਰ ਤੇ ਇੱਕ ਟਵੀਟ ਕੀਤਾ ਸੀ, ਜਿਸ ਦੇ ਵਿੱਚ ਉਸ ਨੇ ਦੋ ਫੋਟੋਆਂ ਸ਼ੇਅਰ ਕੀਤੀਆਂ ਸੀ, ਜਿਸ ਦੇ ਵਿੱਚ ਇੱਕ ਬੇਬੇ ਮਹਿੰਦਰ ਕੌਰ ਅਤੇ ਇੱਕ ਸ਼ਾਹੀਨ ਬਾਗ ਦੇ ਵਿੱਚ ਜੋ ਮੁਸਲਿਮ ਭਾਈਚਾਰੇ ਵੱਲੋਂ ਇੱਕ ਧਰਨਾ ਮੁਜ਼ਾਹਰਾ ਕੀਤਾ ਗਿਆ ਸੀ, ਉਸ ਦੇ ਵਿੱਚ ਇੱਕ ਬਜ਼ੁਰਗ ਮੁਸਲਿਮ ਔਰਤ ਬੀਬੀ ਦੀ ਫੋਟੋ ਲਗਾਈ ਗਈ ਸੀ ਅਤੇ ਕਿਹਾ ਗਿਆ ਸੀ ਕਿ ਜੋ ਕਿਸਾਨਾਂ ਦਾ ਧਰਨਾ ਇਹ ਪ੍ਰੋਪੋਗੰਡਾ ਹੈ, ਕਿਉਂਕਿ ਇਸ ਦੇ ਵਿੱਚ ਜੋ ਇਹ ਬੀਬੀ ਪ੍ਰੋਟੈਸਟ ਕਰ ਰਹੀ ਹੈ ਇਹੀ ਸ਼ਾਹੀਨ ਬਾਗ ਵਾਲੇ ਮੋਰਚੇ ਦੇ ਵਿੱਚ ਵੀ ਸੀ ਅਤੇ ਇਸ ਮੌਕੇ ਇਸ ਨੇ ਕਾਫੀ ਜ਼ਿਆਦਾ ਗਲਤ ਸ਼ਬਦਾਵਲੀ ਵੀ ਵਰਤੀ ਸੀ ਤੇ ਇੱਥੋਂ ਤੱਕ ਵੀ ਕਹਿ ਦਿੱਤਾ ਸੀ ਕਿ ਅਜਿਹੀਆਂ ਬਜ਼ੁਰਗ ਔਰਤਾਂ ਕੁਝ ਕੁ ਪੈਸਿਆਂ ਦੇ ਲਾਲਚ ਦੇ ਵਿੱਚ ਕਿਸੇ ਵੀ ਧਰਨੇ ਮੋਰਚੇ ਦੇ ਵਿੱਚ ਪਹੁੰਚ ਜਾਂਦੀਆਂ ਨੇ। ਇਸ ਬਿਆਨ ਤੋਂ ਬਾਅਦ Kangna Ranout ਦਾ ਪੂਰੀ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਵਿਰੋਧ ਹੋਇਆ ਸੀ। ਹਰ ਇੱਕ ਨੇ ਇਸ ਨੂੰ ਫਿੱਟ ਲਾਹਨਤਾਂ ਪਾਈਆਂ ਸੀ ਇਸ ਦੀ ਸੋਚ ਅਤੇ ਇਸ ਦੇ ਮੂੰਹ ਫੱਟ ਬਿਆਨਾਂ ਦੇ ਲਈ। ਹਾਲਾਂਕਿ ਬੀਜੇਪੀ ਨੇ ਇਸ ਨੂੰ ਉਸ ਤੋਂ ਬਾਅਦ ਇਸ ਜਿਹਦੀ ਭੜਕਾਊ ਬਿਆਨਾਂ ਦੇ ਕਰਕੇ ਇਸ 'ਤੇ ਕਾਰਵਾਈ ਤਾਂ ਕੀ ਕਰਨੀ ਸੀ, ਸਗੋਂ ਇਸ ਨੂੰ ਐਮ ਪੀ ਦੀ ਟਿਕਟ ਦਿੱਤੀ ਅਤੇ ਹਿਮਾਚਲ ਪ੍ਰਦੇਸ਼ ਤੋਂ ਇਸ ਨੂੰ ਐਮ ਪੀ ਵੀ ਬਣਾਇਆ। ਪਰ ਉੱਥੇ ਹੀ ਬੀਬੀ ਮਹਿੰਦਰ ਕੌਰ ਆਪਣੇ ਅਸੂਲ 'ਤੇ, ਆਪਣੇ ਜਜ਼ਬੇ 'ਤੇ ਡਟੀ ਰਹੀ। ਉਸ ਨੇ ਪੂਰੀ ਲੜਾਈ ਸ਼ਿੱਦਤ ਦੇ ਨਾਲ ਲੜੀ ਅਤੇ ਜੋ ਮਹਿੰਦਰ ਕੌਰ ਬੀਬੀ ਹੈ ਬੇਸ਼ੱਕ ਬਜ਼ੁਰਗ ਅਵਸਥਾ ਦੇ ਵਿੱਚ ਹੈ, ਪਰ ਉਸ ਨੇ ਇਸ Kangna Ranout ਦੀ ਅਕਲ ਟਿਕਾਣੇ 'ਤੇ ਲਿਆ ਦਿੱਤੀ ਹੈ। Kangna Ranout 'ਤੇ ਮਾਣਹਾਨੀ ਦਾ ਕੇਸ ਬੀਬੀ ਵੱਲੋਂ ਕੀਤਾ ਗਿਆ। ਹਾਲਾਂਕਿ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ, ਬਹੁਤ ਸਾਰੀਆਂ ਧਮਕੀਆਂ, ਲਾਲਚਾਂ ਦਾ ਸਾਹਮਣਾ ਵੀ ਇਸ ਬਜ਼ੁਰਗ ਬੀਬੀ ਮਹਿੰਦਰ ਕੌਰ ਨੂੰ ਕਰਨਾ ਪਿਆ, ਪਰ ਫਿਰ ਵੀ ਆਪਣੇ ਜਜ਼ਬੇ 'ਤੇ ਅਤੇ ਆਪਣੀ ਲੜਾਈ 'ਤੇ ਪੂਰੇ ਸਿਦਕ ਦੇ ਨਾਲ ਅੜੀ ਰਹੀ ਅਤੇ ਆਖਰੀ ਅੰਜਾਮ ਤੱਕ ਇਸ ਲੜਾਈ ਨੂੰ ਲੈ ਕੇ ਜਾਣ ਵਾਲੀ ਇਸ ਬੀਬੀ ਮਹਿੰਦਰ ਕੌਰ ਨੂੰ ਵੀ ਸਲੂਟ ਬਣਦਾ, ਜੋ ਕਿ ਇਨਸਾਫ ਦੀ ਜੰਗ ਦੇ ਵਿੱਚ ਪੂਰੀ ਤਰ੍ਹਾਂ ਡਟੀ ਰਹੀ। ਅਤੇ ਦੱਸ ਦਈਏ ਕਿ ਬਠਿੰਡਾ ਕੋਰਟ ਵੱਲੋਂ Kangna Ranout ਦੀ ਪੇਸ਼ੀ ਦੇ ਲਈ ਉਸ ਨੂੰ ਸੰਮਣ ਭੇਜੇ ਗਏ ਸਨ। ਹਾਲਾਂਕਿ Kangna Ranout ਵੱਲੋਂ ਬਹੁਤ ਕੋਸ਼ਿਸ਼ਾਂ ਕੀਤੀਆਂ ਗਈਆਂ ਕਿ ਉਸ ਨੂੰ ਬਠਿੰਡਾ ਕੋਰਟ ਦੇ ਵਿੱਚ ਵਿਅਕਤੀਗਤ ਤੌਰ ਤੇ ਨਾ ਆਉਣਾ ਪਵੇ, ਉਸ ਵੱਲੋਂ ਆਪਣੇ ਵਕੀਲ ਰਾਹੀਂ ਵੀਡੀਓ ਕਾਨਫਰੰਸ ਜ਼ਰੀਏ ਵੀ ਆਪਣੀ ਪੇਸ਼ੀ ਦੇ ਰਾਹੀਂ ਪੇਸ਼ ਹੋਣ ਦੀ ਤਰੀਕ ਭੁਗਤਣ ਦੀ ਗੱਲ ਕਹੀ ਗਈ। ਪਰ ਮਾਨਯੋਗ ਕੋਰਟ ਵੱਲੋਂ Kangna Ranout ਨੂੰ ਅੱਜ ਦਾ ਸਮਾਂ ਦਿੱਤਾ ਗਿਆ ਸੀ, ਅੱਜ ਦੋ ਵਜੇ, ਤੇ ਅੱਜ ਦੋ ਵਜੇ Kangna Ranout ਆਪਣੇ ਲਾਮ ਲਸ਼ਕਰ ਦੇ ਨਾਲ ਬਠਿੰਡਾ ਕੋਰਟ ਦੇ ਵਿੱਚ ਪਹੁੰਚੀ ਤੇ ਉਸ ਦੇ ਤੇਵਰ ਉਸ ਸਮੇਂ ਨਰਮ ਦਿਖਾਈ ਦਿੱਤੇ ਅਤੇ ਬੇਹੱਦ ਸ਼ਰਮਿੰਦਾ ਨਜ਼ਰ ਆਈ ਜਦੋਂ ਉਸ ਨੂੰ ਦੇਖਿਆ ਗਿਆ ਕਿ ਕਿਵੇਂ ਉਹ ਆਪਣੇ ਆਪ ਨੂੰ ਐਡੀ ਵੱਡੀ ਸਾਬਤ ਕਰ ਰਹੀ ਸੀ, ਪਰ ਇੱਕ ਬਜ਼ੁਰਗ punjabi ਬੇਬੇ ਨੇ ਹੀ ਇਸ ਨੂੰ ਹਰਾ ਦਿੱਤਾ। ਤੇ ਮਾਨਯੋਗ ਅਦਾਲਤ ਦੇ ਵਿੱਚ Kangna Ranout ਨੇ ਬੀਬੀ ਮਹਿੰਦਰ ਕੌਰ ਵੱਲੋਂ ਕੋਲੋਂ ਮਾਫੀ ਮੰਗੀ ਹੈ ਤੇ ਕਿਹਾ ਕਿ ਉਸ ਨੂੰ ਗਲਤੀ ਹੋ ਗਈ ਸੀ, ਉਸ ਕੋਲੋਂ ਬਹੁਤ ਵੱਡੀ ਗਲਤੀ ਹੋ ਗਈ ਹੈ ਤੇ ਇਸ ਗਲਤੀ ਦੇ ਲਈ ਉਹ ਬੀਬੀ ਮਹਿੰਦਰ ਕੌਰ ਤੋਂ ਮਾਫੀ ਮੰਗਦੀ ਹੈ। ਹਾਲਾਂਕਿ ਮਾਨਯੋਗ ਕੋਰਟ ਇਸ ਮਾਫੀ ਤੋਂ ਬਾਅਦ ਅੱਗੇ ਕੀ ਕਾਰਵਾਈ ਕਰਦਾ ਹੈ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ, ਪਰ Kangna Ranout ਵੱਲੋਂ ਮੰਗੀ ਗਈ ਇਸ ਮਾਫੀ ਦੇ ਚਰਚੇ ਇਸ ਸਮੇਂ ਪੂਰੀ ਦੁਨੀਆ ਦੇ ਵਿੱਚ ਨੇ ਤੇ ਹਰ ਕੋਈ ਕਹਿ ਰਿਹਾ ਕਿ ਇਹ ਮੂੰਹ ਫੱਟ ਬੀਬੀ ਹੁਣ ਸ਼ਾਇਦ ਆਪਣੇ ਇਸ ਕਰਤੂਤਾਂ ਦੇ ਕਰਕੇ ਥੋੜ੍ਹੀ ਬਹੁਤੀ ਅਕਲ ਸਿੱਖ ਲਵੇ ਤੇ ਅੱਗੇ ਨੂੰ ਕੋਈ ਵੀ ਬਿਆਨ ਦੇਣ ਤੋਂ ਪਹਿਲਾਂ, ਕਿਸੇ ਵੀ ਖਿਲਾਫ ਨਫ਼ਰਤ ਫੈਲਾਉਣ ਤੋਂ ਪਹਿਲਾਂ ਸੋਚ ਲਿਆ ਕਰੇ ਕਿ ਬੋਲ ਕੀ ਰਹੀ ਹੈ ਤੇ ਇੰਨੀ ਵੱਡੀ ਜ਼ਿੰਮੇਵਾਰੀ ਤੇ ਪਹੁੰਚ ਕੇ ਅੱਜ ਵੀ ਕਿਸ ਤਰ੍ਹਾਂ ਇਹ ਨਫ਼ਰਤ ਫੈਲਾ ਰਹੀ ਹੈ। ਇਸ ਦੀਆਂ ਪੋਸਟਾਂ ਤੋਂ, ਇਸ ਦੀਆਂ ਇੰਟਰਵਿਊਜ਼ ਤੋਂ ਸਾਫ਼ ਝਲਕਦੀ ਹੈ, ਪਰ ਲੱਗਦਾ ਕਿ ਹੁਣ ਮਾਫੀ ਮੰਗਣ ਤੋਂ ਬਾਅਦ ਇਸ ਦੇ ਤੇਵਰ ਕੁਝ ਢਿੱਲੇ ਪੈਣਗੇ। ਕੀ ਤੁਹਾਨੂੰ ਲੱਗਦਾ ਕਿ ਇਹ ਜੋ ਮਾਫੀ Kangna Ranout ਨੇ ਮੰਗੀ ਹੈ, ਇਸ ਤੋਂ ਬਾਅਦ ਹੁਣ ਇਸ ਨੂੰ ਅਕਲ ਆਵੇਗੀ? ਹਾਂ ਜਾਂ ਨਾ ਦੇ ਵਿੱਚ ਜ਼ਰੂਰ ਕਮੈਂਟ ਕਰਨਾ। ਸੋ ਇਹ ਸੀ ਇਸ ਵੇਲੇ ਦੀ ਵੱਡੀ ਖਬਰ। ਮਿਲਦੇ ਹਾਂ ਜਲਦ ਕਿਸੇ ਹੋਰ ਤਾਜ਼ਾ ਖਬਰ ਦੇ ਨਾਲ, ਬਣੇ ਰਹਿਣਾ Unlimited Gyan ਦੇ ਨਾਲ ਤੇ ਫਿਲਹਾਲ ਇੱਥੇ ਸਾਨੂੰ ਦਿਓ ਇਜਾਜ਼ਤ। ਧੰਨਵਾਦ ਜੀ।